ਕੈਨੇਡੀਅਨ ਖਬਰਨਾਮਾ ਦੇ ਵਿੱਚ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। ਕੈਨੇਡਾ ਦੀ ਫੈਡਰਲ ਸਰਕਾਰ ਅਤੇ ਯੂਕੋਨ ਨੇ 215 ਤੱਕ ਅਸਥਾਈ ਵਿਦੇਸ਼ੀ ਕਰਮਚਾਰੀਆਂ ਨੂੰ ਕੰਮ ਤੇ ਰਹਿਣ ਦੀ ਇਜਾਜ਼ਤ ਦੇਣ ਲਈ ਇੱਕ ਸਮਝੌਤਾ ਕੀਤਾ, ਜਦੋਂ ਕਿ ਉਹਨਾਂ ਦੀਆਂ ਸਥਾਈ ਰਿਹਾਇਸ਼ ਅਤੇ ਅਰਜ਼ੀਆਂ ਤੇ ਯੂਕੋਨ ਨਾਮਜ਼ਦ ਪ੍ਰੋਗਰਾਮ ਦੇ ਤਹਿਤ ਕਾਰਵਾਈ ਕੀਤੀ ਜਾ ਰਹੀ ਹੈ। ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਕਿਹਾ ਕਿ ਯੂਕੋਨ ਵਿੱਚ ਹੁਨਰਮੰਦ ਕਾਮਿਆਂ ਦੇ ਲਈ ਨਵੇਂ ਵਰਕ ਪਰਮਿਟ ਦੇ ਕੇ ਅਸੀਂ ਨਾ ਸਿਰਫ ਨਾਜ਼ੁਕ ਖੇਤਰਾਂ ਵਿੱਚ ਸਥਾਨਕ ਲੇਬਰ ਮਾਰਕੀਟ ਦੀਆਂ ਲੋੜਾਂ ਦਾ ਸਮਰਥਨ ਕਰ ਰਹੇ ਹਾਂ, ਸਗੋਂ ਅਸਥਾਈ ਨਿਵਾਸੀਆਂ ਨੂੰ ਸਥਾਈ ਨਿਵਾਸ ਵਿੱਚ ਇੱਕ ਸਪਸ਼ਟ ਮਾਰਗ ਵੀ ਪ੍ਰਦਾਨ ਕਰ ਰਹੇ ਹਾਂ। ਇਹ ਸਮਝੌਤਾ ਪੂਰੇ ਦੇਸ਼ ਵਿੱਚ ਇਮੀਗ੍ਰੇਸ਼ਨ ਦੇ ਲਾਭਾਂ ਨੂੰ ਫੈਲਾਉਣ ਅਤੇ ਸਾਡੇ ਭਾਈਚਾਰੇ ਦੇ ਸਮਾਜਿਕ ਆਰਥਿਕ ਤਾਣੇ-ਬਾਣੇ ਨੂੰ ਮਜ਼ਬੂਤ ਕਰਨ ਦੇ ਲਈ ਪ੍ਰਾਂਤ ਵਿੱਚ ਪ੍ਰਦੇਸ਼ਾਂ ਦੇ ਨਾਲ ਚੱਲ ਰਹੇ ਸਹਿਯੋਗ ਵਿੱਚ ਇੱਕ ਮੁੱਖ ਕਦਮ ਦੇ ਵਜੋਂ ਦੇਖਿਆ ਜਾ ਰਿਹਾ ਹੈ। ਇਸ ਵਿਕਲਪ ਦੀ ਜੇ ਗੱਲ ਕੀਤੀ ਜਾਵੇ ਤਾਂ ਦੂਜੇ ਸੂਬੇ ਅਤੇ ਪ੍ਰਦੇਸ਼ਾਂ ਲਈ ਮੇਜ਼ ਤੇ ਰਹਿੰਦਾ ਹੈ, ਜਿਨ੍ਹਾਂ ਨੂੰ ਆਪਣੇ ਹੁਨਰਮੰਦ ਕਾਮਿਆਂ ਨੂੰ ਬਰਕਰਾਰ ਰੱਖਣ ਦੀ ਜ਼ਰੂਰਤ ਹੈ। ਯੋਗ ਅਸਥਾਈ ਕਰਮਚਾਰੀ ਉਹ ਹਨ ਜਿਨ੍ਹਾਂ ਦੀ ਪਹਿਚਾਣ ਕੈਨੇਡੀਅਨ ਉੱਤਰ ਵਿੱਚ ਉਸ ਖੇਤਰੀ ਸਰਕਾਰ ਦੁਆਰਾ ਕੀਤੀ ਗਈ ਹੈ ਜੋ ਸਮਰਥਨ ਕੀਤਾ ਗਿਆ। ਇਹ ਹੁਨਰਮੰਦ ਕਾਮੇ ਯੂਕੋਨ ਵਿੱਚ ਮੁੱਖ ਨੌਕਰੀਆਂ ਦੀਆਂ ਅਸਾਮੀਆਂ ਨੂੰ ਭਰਨ ਤੇ ਉਹਨਾਂ ਨੂੰ ਇਹ ਦਿਖਾਉਣਾ ਹੋਵੇਗਾ ਕਿ ਉਹ ਮਾਪਦੰਡਾਂ ਨੂੰ ਪੂਰਾ ਕਰਦੇ ਨੇ। ਉਹਨਾਂ ਦੇ 2025 ਅਤੇ 26 ਵਿੱਚ ਸਥਾਈ ਨਿਵਾਸ ਵਿੱਚ ਤਬਦੀਲ ਹੋਣ ਦੀ ਉਮੀਦ ਹੈ। ਇਹ ਅਸਥਾਈ ਉਪਾਅ ਉਹਨਾਂ ਵਿਦੇਸ਼ੀ ਨਾਗਰਿਕਾਂ ਲਈ ਵਧੇਰੇ ਨਿਸ਼ਚਿਤਤਾ ਪ੍ਰਦਾਨ ਕਰਨ ਵਿੱਚ ਮਦਦ ਕਰਨਗੇ ਜੋ ਯੂਕੋਨ ਨੂੰ ਘਰ ਕਹਿੰਦੇ ਨੇ। ਅਸੀਂ ਉਹਨਾਂ ਸਥਾਈ ਨਿਵਾਸੀਆਂ ਵਿੱਚ ਤਬਦੀਲੀ ਦਾ ਸਮਰਥਨ ਕਰਨ ਦਾ ਕੰਮ ਕਰਦੇ ਹਾਂ, ਯੂਕੋਨ ਦੇ ਪ੍ਰੀਮੀਅਰ ਰੰਜ ਪਿਲਾਈ ਨੇ ਇਹ ਗੱਲ ਆਖੀ ਹੈ। ਪਿਛਲੇ ਸਾਲ ਕੈਨੇਡਾ ਵਿੱਚ ਸਾਰੇ ਸਥਾਈ ਨਿਵਾਸੀ ਦਾਖਲਿਆਂ ਵਿੱਚ ਲਗਭਗ 23% ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ ਅਤੇ ਟੈਰੀਟੋਰੀਅਲ ਨਾਮਜ਼ਦ ਪ੍ਰੋਗਰਾਮ ਦੁਆਰਾ ਆਏ ਸਨ ਅਤੇ ਲਗਭਗ 40% ਯੋਜਨਾਬੱਧ ਆਰਥਿਕ ਦਾਖਲੇ। ਯੂਕੋਨ ਵਿੱਚ ਹੁਨਰਮੰਦ ਕਾਮਿਆਂ ਦੇ ਲਈ ਨਵੇਂ ਵਰਕ ਪਰਮਿਟ ਦੇ ਕੇ ਅਸੀਂ ਸਥਾਨਕ ਮਾਲਕਾਂ ਨੂੰ ਉਹਨਾਂ ਦੇ ਕੀਮਤੀ ਸਟਾਫ ਨੂੰ ਬਰਕਰਾਰ ਰੱਖਣ ਵਿੱਚ ਮਦਦ ਕਰ ਰਹੇ ਹਾਂ। ਯੂਕੋਨ ਦੇ ਸੰਸਦ ਮੈਂਬਰ ਬ੍ਰੈਂਡਨ ਹੈਲੇਨ ਨੇ ਕਿਹਾ, ਇਹ ਪਹਿਲਕਦਮੀ ਆਰਥਿਕਤਾ ਦੇ ਲਈ ਇੱਕ ਸਕਾਰਾਤਮਕ ਹੁਲਾਰਾ ਹੈ ਅਤੇ ਸਾਡੀ ਆਬਾਦੀ ਦੇ ਵਾਧੇ ਦਾ ਸਮਰਥਨ ਕਰਦੀ ਹੈ। ਮੈਂ ਨਿੱਜੀ ਤੌਰ ਤੇ ਅਜਿਹਾ ਕਰਨ ਲਈ ਜ਼ੋਰਦਾਰ ਵਕਾਲਤ ਕੀਤੀ ਹੈ, ਇਹ ਯਕੀਨੀ ਬਣਾਉਣ ਲਈ ਕਿ ਸਾਡੇ ਭਾਈਚਾਰੇ ਨੂੰ ਇਹਨਾਂ ਤਬਦੀਲੀਆਂ ਤੋਂ ਲਾਭ ਮਿਲੇ। ਇਹ ਸਮਝੌਤਾ ਸਾਡੇ ਭਾਈਚਾਰੇ ਅਤੇ ਉੱਤਰੀ ਦੇ ਸਮਾਜਿਕ ਤੇ ਆਰਥਿਕ ਤਾਣੇ-ਬਾਣੇ ਨੂੰ ਸਮਰਥਨ ਅਤੇ ਮਜ਼ਬੂਤ ਕਰਨ ਲਈ ਫੈਡਰਲ ਸਰਕਾਰ ਦੀ ਵਚਨਬੱਧਤਾ ਨੂੰ ਦਰਸਾਉਂਦਾ ਹੈ। ਫੈਡਰਲ ਸਰਕਾਰ ਆਪਣੇ ਸੌਦੇ ਦੇ ਤਹਿਤ ਯੂਕੋਨ ਉਹਨਾਂ ਵਿਦੇਸ਼ੀ ਨਾਗਰਿਕਾਂ ਨੂੰ ਇਜਾਜ਼ਤ ਦੇਵੇਗਾ ਜੋ ਪਹਿਲਾਂ ਹੀ ਉੱਥੇ ਰਹਿੰਦੇ ਨੇ ਅਤੇ ਉਹਨਾਂ ਕੋਲ ਵਰਕ ਪਰਮਿਟ ਨੇ, ਜਿਨ੍ਹਾਂ ਦੀ ਮਿਆਦ 16 ਮਈ ਤੱਕ ਖਤਮ ਹੋ ਚੁੱਕੀ ਹੈ ਜਾਂ 31 ਦਸੰਬਰ 2024 ਤੋਂ ਪਹਿਲਾਂ ਮਿਆਦ ਪੁੱਗਣ ਵਾਲੀ ਹੈ। ਨਵੇਂ ਯੂਕੋਨ ਲਈ ਅਰਜ਼ੀ ਦੇਣ ਲਈ ਇਹ ਖਾਸ ਪਰਮਿਟ ਹੋਣਗੇ। ਇਹ 2 ਸਾਲਾਂ ਤੱਕ ਵੈਧ ਹੋਵੇਗਾ। ਅਸਥਾਈ ਵਿਦੇਸ਼ੀ ਕਾਮਿਆਂ ਦੇ ਰੁਜ਼ਗਾਰਦਾਤਾਵਾਂ ਨੂੰ ਲਾਜ਼ਮੀ ਤੌਰ ਤੇ 2025 ਤੇ 26 ਵਿੱਚ YNP ਦੁਆਰਾ ਸਥਾਈ ਨਿਵਾਸ ਲਈ ਯੋਜਨਾ ਨਾਮਜ਼ਦ ਕਰਨੀ ਬਣਾਉਣੀ ਪਵੇਗੀ। ਜੇਕਰ ਯੋਗ ਹੋਣਗੇ ਤਾਂ Yukon immigration refugee citizenship Canada ਨੂੰ ਵਿਦੇਸ਼ੀ ਨਾਗਰਿਕਾਂ ਦੀ ਵਰਕ ਪਰਮਿਟ ਅਰਜ਼ੀ ਨਾਲ ਸੰਬੰਧਿਤ ਸਹਾਇਤਾ ਲਈ ਇੱਕ ਪੱਤਰ ਪ੍ਰਦਾਨ ਕਰੇਗਾ। ਇਹ ਅਸਥਾਈ ਉਪਾਅ ਲਈ ਉਮੀਦਵਾਰ ਨੂੰ ਮੰਗਲਵਾਰ ਅਕਤੂਬਰ 15 ਨੂੰ ਸ਼ਾਮ 4:30 ਵਜੇ ਤੋਂ ਬਾਅਦ ਆਰਥਿਕ ਵਿਕਾਸ ਵਿਭਾਗ ਨੂੰ ਬੇਨਤੀ ਅਤੇ ਸਾਰੀ ਲੋੜੀਂਦੀ ਜਾਣਕਾਰੀ ਜਮ੍ਹਾਂ ਕਰਾਉਣੀ ਚਾਹੀਦੀ ਹੈ, ਖੇਤਰੀ ਸਰਕਾਰ ਨੇ ਆਪਣੀ ਵੈਬਸਾਈਟ ਤੇ ਨੋਟ ਕੀਤਾ। ਇਹ ਵਿਭਾਗ ਨੂੰ ਵਿਦੇਸ਼ੀ ਨਾਗਰਿਕਾਂ ਨੂੰ ਆਪਣੇ ਨਵੇਂ ਵਰਕ ਪਰਮਿਟਾਂ ਦੇ ਲਈ IRCC ਨੂੰ ਅਰਜ਼ੀ ਦੇਣ ਲਈ ਸਮੇਂ ਸਿਰ ਸਹਾਇਤਾ ਪੱਤਰ ਜਾਰੀ ਕਰਨ ਦੀ ਇਜਾਜ਼ਤ ਹੋਵੇਗੀ ਅਤੇ ਇਸ ਸਮਝੌਤੇ ਦੇ ਤਹਿਤ ਵਰਕ ਪਰਮਿਟ ਲਈ ਅਰਜ਼ੀ ਦੇਣ ਦੀ IRCC ਅੰਤਿਮ ਮਿਤੀ 31 ਦਸੰਬਰ 2024 ਹੈ। ਸੰਘੀ ਖੇਤਰੀ ਸੌਦਾ ਯੂਕੋਨ ਵਪਾਰਕ ਭਾਈਚਾਰੇ ਦੁਆਰਾ ਇਸ ਦੇ 4 ਮੈਂਬਰ ਆਫ ਚੈਂਬਰ ਆਫ ਕਾਮਰਸ ਦੁਆਰਾ ਲੇਬਰਿੰਗ ਦੇ ਮੱਦੇਨਜ਼ਰ ਇਹ ਸਾਹਮਣੇ ਨਿਕਲ ਕੇ ਆਇਆ, ਕਿਉਂਕਿ ਇਹ YNP ਦੇ ਅਸਥਾਈ ਦਾਖਲੇ ਤੇ ਵਿਰਾਮ ਦੇ ਦੌਰਾਨ ਲੋੜੀਂਦੇ ਕਰਮਚਾਰੀਆਂ ਨੂੰ ਲੱਭਣ ਵਿੱਚ ਸੰਘਰਸ਼ ਕਰ ਰਿਹਾ ਹੈ। ਕੈਨੇਡਾ ਇੱਕ ਦੋ ਪੱਧਰੀ ਇਮੀਗ੍ਰੇਸ਼ਨ ਪ੍ਰਣਾਲੀ ਦਾ ਸੰਚਾਲਨ ਕਰਦਾ, ਜੋ ਵਿਦੇਸ਼ੀ ਨਾਗਰਿਕਾਂ ਨੂੰ ਫੈਡਰਲ express entry ਸਿਸਟਮ ਦੇ Federal Skilled Worker Program, Federal Skilled Trades Program ਅਤੇ ਕੈਨੇਡੀਅਨ ਐਕਸਪੀਰੀਅੰਸ ਕਲਾਸ ਦੁਆਰਾ ਆਪਣੇ ਸਥਾਈ ਨਿਵਾਸ ਪ੍ਰਾਪਤ ਕਰਨ ਦੀ ਇਜਾਜ਼ਤ ਦਿੰਦਾ। 10 ਕੈਨੇਡੀਅਨ ਸੂਬਿਆਂ ਵਿੱਚੋਂ 3 ਖੇਤਰੀ ਸਰਕਾਰਾਂ ਦੇ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ PNP। Canadian ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਵੀ ਇਸੇ ਤਰ੍ਹਾਂ ਤੁਹਾਡੇ ਨਾਲ ਚੱਲਣਗੀਆਂ। ਦੇਸ਼ ਦੁਨੀਆ ਤਮਾਮ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਦੇ ਨਾਲ।